ਦੀ ਕਾਰ ਜੁਝਾਰੂਆਂ ਦੀ, ਗੱਲਾਂ ਸ਼ੀਸ਼ਿਆਂ ਚੋਂ ਦਿਸਣ ਬਾਹਰ ਭਾਈ। ਤੁਰੇ ਮਹਿੰਦਿਓਂ ਅੰਮ੍ਰਿਤਸਰ ਵੱਲ ਨੂੰ, ਬੱਬਰ ਸ਼ੇਰ ਤੇ ਸਾਥੀ ਗੁਰਨਾਲ ਵੀਰੋ। ਲੈਸ ਸ਼ਸਤਰਾਂ ਦੇ ਨਾਲ ਫੱਬਦੇ ਸੀ, ਜੱਟੋਂ ਵੱਖਰੀ ਚੜ੍ਹਤ ਕਮਾਲ ਵੀਰੋ। ਤੋਂ ਡਰਦੀ ਸਰਕਾਰ ਕੰਬੇ, ਭਿੰਡਰਾਂ ਵਾਲਾ ਹੈ ਵਿੱਚ ਅਸਵਾਰ ਭਾਈ। ਜਾਂਦੀ ਸ਼ੂਕ ਦੀ ਕਾਰ ਜੁਝਾਰੂਆਂ ਦੀ, ਗੱਲਾਂ ਸ਼ੀਸ਼ਿਆਂ ਤੋਂ ਦਿਸਣ ਬਾਹਰ ਭਾਈ। ਉੱਚਾ ਕੱਦ ਤੇ ਲੰਮੀਆਂ ਸਨ ਬਾਵਾਂ, ਉੱਚਾ ਕੱਦ ਤੇ ਲੰਮੀਆਂ ਸਨ ਬਾਵਾਂ, ਅੱਗ ਜੋਸ਼ ਦੀ ਨੈਣਾਂ ਚੋਂ ਭੜਕਦੀ ਐ। ਤਗੜੇ ਹਾਕਮਾਂ ਦਾ ਸਾਹ ਸੁੱਕ ਜਾਂਦਾ, ਬਿਜਲੀ ਮੌਤ ਦੀ ਸਰੀਜਾਂ ਕੜਕਦੀ ਐ। ਮੁਖੀ ਢੋਕਵਾਂ ਦਮਦਮੀ ਸੰਸਥਾ ਦਾ, ਕਹੀ ਕਰਨੀ ਦਾ ਪੂਰਾ ਸਰਦਾਰ ਭਾਈ। ਜਾਂਦੀ ਸ਼ੂਕ ਦੀ ਕਾਰ ਜੁਝਾਰੂਆਂ ਦੀ, ਗੱਲਾਂ ਸ਼ੀਸ਼ਿਆਂ ਚੋਂ ਦਿਸਣ ਬਾਹਰ ਭਾਈ। ਪੈਸਾ ਫੂਕੇ ਗਰੀਬ ਕਚਹਿਰੀਆਂ 'ਚ, ਫਿਰ ਵੀ ਕੋਈ ਇਨਸਾਫ ਦੀ ਆਸ ਨਹੀਂ ਸੀ। ਭਿੰਡਰਾਂ ਵਾਲੇ ਦੇ ਲੱਗੇ ਦਰਬਾਰ ਵਿੱਚੋਂ ਮੁੜਦਾ ਕੋਈ ਸਵਾਲੀ ਨਿਰਾਸ਼ ਨਹੀਂ ਸੀ। ਕਰਦੇ ਨੇ ਸੰਤਾਂ ਦੀ ਲੋਕ ਸਾਰੇ, ਲੋਕ ਸਾਰੇ ਗਰਜ ਆਪਣੀ ਆਪਣੀ ਸਾਰ ਭਾਈ। ਜਾਂਦੀ ਸ਼ੂਕ ਦੀ ਕਾਰ ਜੁਝਾਰੂਆਂ ਦੀ, ਗੱਲਾਂ ਸ਼ੀਸ਼ਿਆਂ ਚੋਂ ਦਿਸਣ ਬਾਹਰ ਭਾਈ। ਸਾ ਦਿੱਲੀ ਦਰਬਾਰ ਦਾ ਪਿਆ ਸੁੱਕਾ, ਗਿੱਦੜ ਸ਼ੇਰ ਨੂੰ ਫੜਨ ਨੂੰ ਸੋਚਦੇ ਨੇ। ਬੁਜ਼ਦਿਲ ਝੁਕ ਕੇ ਜਿਉਣ ਨੂੰ ਸੋਚਦੇ ਨੇ, ਮਰਦ ਗੈਰਤ ਨਾਲ ਜਿਉਣ ਨਾਲ ਲੋਚਦੇ ਨੇ। ਅੰਮ੍ਰਿਤਧਾਰੀ ਅਣਖੀਲਾ ਜੋ ਨਿਤ ਨੇਮੀ, ਕਲਗੀ ਵਾਲੇ ਦਾ ਸਿੱਖ ਸਰਦਾਰ ਭਾਈ। ਜਾਂਦੀ ਸ਼ੂਕ ਦੀ ਕਾਰ ਜੁਝਾਰੂਆਂ ਦੀ, ਗੱਲਾਂ ਸ਼ੀਸ਼ਿਆਂ ਚੋਂ ਦਿਸਣ ਬਾਹਰ ਭਾਈ। ਭੁੱਲਣ ਲੋਕਾਂ ਦੀ ਸਮਝ ਤੋਂ ਬਾਹਰ ਗੱਲਾਂ, ਕਿਹੜੀ ਗੱਲ ਤੋਂ ਸੰਤਾਂ ਹਥਿਆਰ ਰੱਖੇ। ਛੇਵੇਂ ਗੁਰਾਂ ਨੇ ਕੀਤਾ ਸਿਧਾਂਤ ਲਾਗੂ, ਸ਼ਸਤਰ ਰੱਖੇ ਸੀ ਨਾਲ ਸਤਿਕਾਰ ਰੱਖੇ। ਅਕਾਲ ਤਖਤ ਰਚਿਆ ਜੰਗੀ ਫੌਜ ਰੱਖੀ, ਰੋਕਣ ਵਾਸਤੇ ਅਤਿਆਚਾਰ ਪਾਈ। ਜਾਂਦੀ ਸ਼ੂਕ ਦੀ ਕਾਰ ਜੁਝਾਰੂਆਂ ਦੀ, ਗੱਲਾਂ ਸ਼ੀਸ਼ਿਆਂ ਚੋਂ ਦਿਸਣ ਬਾਹਰ ਪਾਈ। ਤੀਰ ਹੱਥ ਵਿੱਚ ਸੰਤਾਂ ਦੇ ਦੱਸਦਾ ਸੀ, ਰਾਜ ਕੀਤਾ ਤੇਰਾ ਖਾਲਸੇ ਰਾਜ ਕਰਨਾ। ਦਿੱਲੀ ਜਿੱਤ ਕੇ ਗੱਛਣਾ ਵਿੱਚ ਦੇਣੀ, ਝੁਕਣ ਵਾਲਿਆਂ ਦੇ ਨਾਲ ਲਿਹਾਜ਼ ਕਰਨਾ। ਝੰਡੇ ਤੇ ਸਰੀ ਦੇ ਥੱਲੇ ਹੋ ਇਕੱਠੇ, ਕਰਦਾ ਸੂਰਮਾ ਨਿਤ ਪ੍ਰਚਾਰ ਭਾਈ। ਜਾਂਦੀ ਸ਼ੂਕ ਦੀ ਕਾਰ ਜੁਝਾਰੂਆਂ ਦੀ, ਗੱਲਾਂ ਸ਼ੀਸ਼ਿਆਂ ਚੋਂ ਦਿਸਣ ਬਾਹਰ ਭਾਈ।
ਸਾਥੀ ਸੋਢੀ ਤੇ ਭਾਈ ਅਮਰੀਕ ਸਿੰਘ ਦੇ, ਸਾਥੀ ਸੋਢੀ ਤੇ ਭਾਈ ਅਮਰੀਕ ਸਿੰਘ ਦੇ ਜੱਤੋ ਪੈਰ ਸੀ ਸੰਤਾਂ ਦੇ ਨਾਲ ਰਹਿੰਦੇ। ਕਾਬਲ ਸਿੰਘ ਮਰ ਗਏ ਗੈਰਤਮੰਦ ਸੂਰੇ ਬਣ ਕੇ ਸਦਾ ਸੀ ਸੰਤਾਂ ਦੀ ਢਾਲ ਰਹਿੰਦੇ।
ਅਮਰਜੀਤ ਸਿਆਂ ਮੌਤ ਵੀ ਜ਼ਿੰਦਗੀ ਐ, ਮਰਦ ਮਰਨ ਨੂੰ ਰਹਿਣ ਤਿਆਰ ਭਾਈ। ਜਾਂਦੀ ਸ਼ੂਕ ਦੀ ਕਾਰ ਜੁਝਾਰੂਆਂ ਦੀ, ਕੰਨਾਂ ਸ਼ੀਸ਼ਿਆਂ ਚੋਂ ਦਿਸਣ ਬਾਹਰ ਭਾਈ।